ਸਿਰਫ ਇਸ ਕਰਕੇ ਅਖਬਾਰੀ ਚਰਚੇ ਬਣਾਉਣ ਵਾਸਤੇ ਜਾਂ ਲੋਕਾਂ ਨੂੰ ਦੱਸਣ ਵਾਸਤੇ ਕਿ ਅਸੀਂ ਕਿਸੇ ਦਾ ਮਕਾਨ ਢਾਹ ਹੈ, ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ। ਇਹ ਗੱਲ ਤਾਂ ਆਪ ਹੈ ਕਿ ਜਿਹੜੀ ਸਰਕਾਰ ਹੈ, ਪਹਿਲਾਂ ਆਪ ਆਪਣੇ ਆਪ ਨੂੰ ਸਪਸ਼ਟ ਕਰੇ ਕਿ ਉਹ ਨਸ਼ਿਆਂ ਤੋਂ ਰਹਿਤ ਹੈਗੀ ਆ। ਮੱਛੀ ਉੱਪਰੋਂ ਖਰਾਬ ਹੁੰਦੀ ਹੈ, ਥੱਲਿਓਂ ਖਰਾਬ ਨਹੀਂ ਹੁੰਦੀ। ਤੇ ਸਰਕਾਰ ਆਪਣੇ ਆਪ ਨੂੰ ਠੀਕ ਕਰ ਲੇਗੀ ਤੇ ਬਾਕੀ ਸਭ ਕੁਝ ਠੀਕ ਹੋ ਜਾਏਗਾ।
ਸਰ, ਵਿਆਹ ਦਾ ਪ੍ਰੋਗਰਾਮ ਕਰਵਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਸ਼ਮੂਲੀਅਤ ਕੀਤੀ ਹੈ, ਚੰਗਾ ਉਪਰਾਲਾ ਕੀਤਾ ਜਾ ਰਿਹਾ ਹੈ।
ਭਾਈ ਜੇਤਾ ਜੀ ਸੁਸਾਇਟੀ ਨੇ ਸਮਾਜ ਸੇਵਾ ਦਾ ਇਹ ਕੰਮ ਕੀਤਾ, ਮੈਂ ਇਹਨਾਂ ਨੂੰ ਵਧਾਈ ਦੇਣ ਲਈ ਹਾਜ਼ਰ ਹੋਇਆ। ਸਮਾਜ ਨੂੰ ਜਿਹੜੇ ਬਿਨਾਂ ਦਾਜ ਦਹੇਜ ਤੋਂ ਵਿਆਹ ਹੋਣੇ ਔਰ ਜਿਹੜੇ ਪਰਿਵਾਰ ਲੋੜਵੰਦ ਹੈ ਉਹਨਾਂ ਦੀ ਮਦਦ ਕਰਨੀ, ਇਹ ਬਹੁਤ ਜ਼ਰੂਰੀ ਹੈ। ਤੇ ਇਹ ਸੁਸਾਇਟੀ ਲਗਾਤਾਰ ਕੰਮ ਕਰ ਰਹੀ ਹੈ। ਮੈਂ ਇਹਨਾਂ ਸਾਰੇ ਵੀਰਾਂ ਨੂੰ ਮੁਬਾਰਕਬਾਦ ਦਿੰਦਾ। ਉਹਨਾਂ ਬੱਚਿਆਂ ਦੇ ਜਿਨ੍ਹਾਂ ਦੇ ਅੱਜ ਆਨੰਦ ਕਾਰਜ ਪੜ੍ਹੇ ਗਏ ਹੈ, ਉਹਨਾਂ ਲਈ ਵੀ ਚੰਗੇ ਭਲੇ ਜੀਵਨ ਦੀ ਅਰਦਾਸ ਕਰਦਾ।
ਲਗਾਤਾਰ ਪੰਜਾਬ ਦੇ ਵਿੱਚ ਬੁਲਡੋਜ਼ਰ ਫਿਰਿਆ ਜਾ ਰਿਹਾ, ਜਿਨ੍ਹਾਂ ਨੂੰ ਮਾਨਯੋਗ ਅਦਾਲਤ ਵੱਲੋਂ ਸਜ਼ਾ ਦਿੱਤੀ ਗਈ ਹੈ। ਸਰ, ਕਿੱਥੇ ਦੇਖਦੇ ਹੋ? ਸਜ਼ਾ ਤਾਂ ਸਰਕਾਰ ਆਪ ਸਜ਼ਾ ਤਾਂ ਮਿਲ ਗਈ, ਉਸ ਤੋਂ ਬਾਅਦ ਵੀ ਜਿਹੜਾ ਮਕਾਨ ਢਾਏ ਜਾ ਰਹੇ ਨਸ਼ੇ ਦੇ।
ਦੇਖੋ, ਨਸ਼ੇ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਹੈ ਇਸ ਵੇਲੇ ਔਰ ਇਹ ਬੜੇ ਲੰਬੇ ਸਮੇਂ ਤੋਂ ਚੱਲ ਰਹੀ ਹੈ। ਜਿਹੜੇ ਅਸਲ ਨਸ਼ੇ ਦੇ ਵਪਾਰੀ ਨੇ ਵੱਡੇ, ਉਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ ਔਰ ਜੋ ਕਾਨੂੰਨ ਦੇ ਮੁਤਾਬਕ ਕਾਰਵਾਈ ਉਹ ਹੋਣੀ ਚਾਹੀਦੀ ਹੈ। ਕਿਸੇ ਲਈ ਸਿਰਫ ਇਸ ਕਰਕੇ ਅਖਬਾਰੀ ਚਰਚੇ ਬਣਾਉਣ ਵਾਸਤੇ ਜਾਂ ਲੋਕਾਂ ਨੂੰ ਦੱਸਣ ਵਾਸਤੇ ਕਿ ਅਸੀਂ ਕਿਸੇ ਦਾ ਮਕਾਨ ਢਾਹ ਹੈ, ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ। ਲੇਕਿਨ ਅਸਲ ਜਿਹੜੇ ਵੱਡੇ ਵਪਾਰੀ ਨੇ, ਵੱਡੇ ਲੋਕ ਹੈ, ਉਹਨਾਂ ਸਾਰਿਆਂ ਨੂੰ ਫੜਨਾ ਵੀ ਚਾਹੀਦਾ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਪਹਿਲੀ ਗੱਲ ਤਾਂ ਆਪ ਹੈ ਕਿ ਜਿਹੜੀ ਸਰਕਾਰ ਹੈ, ਪਹਿਲਾਂ ਆਪ ਆਪਣੇ ਆਪ ਨੂੰ ਸਪਸ਼ਟ ਕਰੇ ਕਿ ਉਹ ਨਸ਼ਿਆਂ ਤੋਂ ਰਹਿਤ ਹੈਗੀ ਆ। ਤੇ ਜੇ ਸਰਕਾਰ ਹੀ ਨਸ਼ਿਆਂ 'ਚ ਫਸੀ ਹੋਈ ਹੈ, ਮੱਛੀ ਉੱਪਰੋਂ ਖਰਾਬ ਹੁੰਦੀ ਹੈ, ਥੱਲਿਓਂ ਖਰਾਬ ਨਹੀਂ ਹੁੰਦੀ, ਤੇ ਸਰਕਾਰ ਆਪਣੇ ਆਪ ਨੂੰ ਠੀਕ ਕਰ ਲੇਗੀ ਤੇ ਬਾਕੀ ਸਭ ਕੁਝ ਠੀਕ ਹੋ ਜਾਏਗਾ।
ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਸਰ ਨਸ਼ੇ ਨਾਲ ਫੜੇ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ? ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਦੇਖੋ, ਅੱਜ ਤੋਂ ਮੈਂ ਵੀ ਪੰਜਾਬ ਪੁਲਿਸ ਸਰਵਿਸ ਕੀਤੀ ਹੈ। ਦੋ ਹਜ਼ਾਰ ਛੇ ਸੱਤ ਵਿੱਚ ਵੀ ਤਕਰੀਬਨ ਸੱਤ ਅੱਠ ਪਰਸੈਂਟ ਪੁਲਿਸ ਦੇ ਕਰਮਚਾਰੀ ਨਸ਼ਾ ਕਰਨ ਦੇ ਆਦੀ ਸੀ। ਮੈਂ ਉਦੋਂ ਇੱਕ ਆਰਡਰ ਕੀਤਾ ਸੀ ਐਸ ਡਿਸਟ੍ਰਿਕਟ ਐਸਐਸਪੀ ਕਿ ਜੇ ਇਹਨਾਂ ਨੂੰ ਪਹਿਲਾਂ ਤਾਂ ਇਲਾਜ ਕਰਾਇਆ ਜਾਵੇ, ਫਿਰ ਇਹ ਵੀ ਪਤਾ ਕੀਤਾ ਜਾਵੇ ਕਿ ਇਹ ਨਸ਼ਾ ਕਿਹਦੇ ਕੋਲੋਂ ਲੈਂਦੇ ਆ, ਤੇ ਉਹ ਨਸ਼ਿਆਂ ਦੇ ਵਪਾਰੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਸੋ ਪੁਲਿਸ ਦੇ ਕਰਮਚਾਰੀ ਵੀ ਇਸੇ ਸਮਾਜ ਦਾ ਹਿੱਸਾ ਤੇ ਉਹਨਾਂ ਤੇ ਵੀ ਜਿਹੜੀ ਹੈ, ਉਹਨਾਂ ਦਾ ਵੀ ਦੋਵੇਂ ਕੰਮ, ਉਹਨਾਂ ਦਾ ਇਲਾਜ ਵੀ ਹੋਣਾ ਚਾਹੀਦਾ। ਉਹ ਸਗੋਂ ਜ਼ਿਆਦਾ ਬਿਹਤਰ ਦੱਸ ਸਕਦੇ ਹੈ ਕਿ ਕਿਹੜੇ ਨਸ਼ਿਆਂ ਦੇ ਵੱਡੇ ਵਪਾਰੀ ਹੈ, ਤਾਂ ਕਿ ਉਹ ਫੜੇ ਜਾਣ ਤੇ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ।
ਕਿਸਾਨ ਫਿਰ ਸੜਕਾਂ ਤੇ ਨੇ, ਅਹ ਲਗਾਤਾਰ ਮੀਟਿੰਗਾਂ ਵੀ ਹੋ ਗਈਆਂ ਨੇ, ਸਿੱਟਾ ਕੋਈ ਨਹੀਂ। ਕੀ ਲੱਗਦਾ ਬਣਨਾ ਕੀ ਚਾਹੀਦਾ ਤੇ ਅਹ ਕੀ ਲੱਗਦਾ ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ?
ਦੇਖੋ, ਕਿਸਾਨੀ ਘਾਟੇ ਦਾ ਸੌਦਾ ਹੈ। ਕਿਸਾਨੀ ਨੂੰ ਲਾਹੇਵੰਦ ਬਣਾਉਣ ਲਈ ਜਾਂ ਤਾਂ ਸਹਾਇਕ ਧੰਦੇ ਨਾਲ ਸ਼ੁਰੂ ਕੀਤੇ ਜਾਣ ਜਾਂ ਐਗਰੀਕਲਚਰ ਬੇਸ ਇੰਡਸਟਰੀ ਲਾਈ ਜਾਵੇ। ਸਨ ਜਿਹੜੇ ਧਰਨੇ, ਹੜਤਾਲਾਂ, ਇਹ ਸੰਕੇਤਕ ਹੁੰਦੀਆਂ ਨੇ। ਇੱਕ ਵਾਰੀ ਸਰਕਾਰ ਨੂੰ ਦੱਸਣਾ ਕਿ ਅਸੀਂ ਨੀਤੀ ਨਾਲ ਸਹਿਮਤ ਨਹੀਂ, ਲੇਕਿਨ ਸਮੱਸਿਆ ਦਾ ਹੱਲ ਮਿਲ ਬੈਠ ਕੇ ਗੱਲਬਾਤ ਰਾਹੀਂ ਹੋ ਸਕਦਾ ਹੈ, ਜਿਹਦੇ ਲਈ ਕੇਂਦਰ ਸਰਕਾਰ ਨੇ ਪਹਿਲਾਂ ਵੀ ਗੱਲ ਕੀਤੀ ਹੈ, ਹੁਣ ਵੀ ਗੱਲ ਕੀਤੀ ਹੈ। ਲੇਕਿਨ ਜਿਹੜੀ ਸਰਕਾਰ, ਰਾਜ ਦੀ ਸਰਕਾਰ ਹੈ, ਉਹਨਾਂ ਨੇ ਪੁਰਾਣੇ ਖੇਤੀ ਕਾਨੂੰਨਾਂ ਦਾ ਇਸ ਕਰਕੇ ਵਿਰੋਧ ਕੀਤਾ ਸੀ ਕਿ ਖੇਤੀ ਸਟੇਟ ਸਬਜੈਕਟ ਹੈ। ਜੇ ਸਟੇਟ ਸਬਜੈਕਟ ਹੈ ਤਾਂ ਸਟੇਟ ਦੱਸੇ ਨਾ ਪਿਛਲੇ ਪੰਜ ਸਾਲ ਚ ਉਹਨਾਂ ਨੇ ਖੇਤੀ ਨੂੰ ਲਾਹੇਵੰਦ ਬਣਾਉਣ ਲਈ ਕੀ ਕੀਤਾ। ਸਾਡੇ ਇੱਕ ਪੁਰਾਣੀ ਐਗਰੀਕਲਚਰ ਯੂਨੀਵਰਸਿਟੀ ਹੈ, ਇੱਥੇ ਖੋਜ ਹੀ ਨਹੀਂ ਹੋ ਰਹੀ। ਉਸ ਤੋਂ ਇਲਾਵਾ ਉਹਦੇ ਕਿਤੇ ਐਕਸਟੈਂਸ਼ਨ ਸੈਂਟਰ ਸਾਰੇ ਡਿਸਟ੍ਰਿਕਟ 'ਚ ਨਹੀਂ ਹੈਗੇ। ਅਸੀਂ ਨਾ ਤਾਂ ਖੋਜ ਕਰ ਰਹੇ ਹਾਂ ਖੇਤੀ ਦੇ ਚੰਗੇ ਬੀਜ ਬਣਨ, ਨਾ ਅਸੀਂ ਮਾਰਕੀਟਿੰਗ ਦਾ ਪ੍ਰਬੰਧ ਕਰ ਰਹੇ ਹਾਂ ਕਿ ਯੋਗ ਪੈਸਾ ਮਿਲੇ, ਕੁਆਲਿਟੀ ਵੀ ਇਹਨਾਂ ਦੀ ਅੱਛੀ ਹੋਣੀ ਚਾਹੀਦੀ ਹੈ। ਸੋ ਇਸ ਕਰਕੇ ਸਭ ਤੋਂ ਵੱਡਾ ਗੁਨਾਹ ਜਿਹੜਾ ਹੈ ਉਹ ਰਾਜ ਦੀ ਸਰਕਾਰ ਦਾ ਹੈ, ਜਿਹੜੀ ਕਿਸਾਨਾਂ ਦੇ ਨਾਲ ਨਹੀਂ ਖੜੀ ਹੁੰਦੀ। ਕੇਂਦਰ ਸਰਕਾਰ ਵੱਲੋਂ ਜੋ ਵੀ ਪੈ- ਹੋ ਸਕਦਾ ਹੈ ਪੂਰੇ ਦੇਸ਼ ਵਿੱਚ ਹੋ ਰਿਹਾ ਹੈ। ਸਾਰੇ ਦੇਸ਼ ਦਾ ਕਿਸਾਨ ਹਰਿਆਣੇ ਸਮੇਤ ਉਹ ਇਸ ਗੱਲ ਤੋਂ ਖੁਸ਼ ਹੈ, ਭਾਵੇਂ ਅਸੀਂ ਕਿਸਾਨ ਸਨਮਾਨ ਨਿਧੀ ਹੋਵੇ, ਯੂਰੀਆ ਦੇ ਰੇਟ ਘੱਟ ਹੋਣ, ਦੂਜੀ ਗੱਲਾਂ ਜੋ ਵੀ ਕਿਸਾਨ ਨਾਲ ਹੋ ਸਕਦੀਆਂ ਹੈ। ਸਰਕਾਰ ਨੇ ਕਾਰਖਾਨੇ ਲਾਏ ਹੈ, ਇੰਡਸਟਰੀ ਬਣਾਈ ਹੈ ਐਗਰੀਕਲਚਰ ਨੂੰ, ਤੇ ਪੰਜਾਬ ਦਾ ਕਿਸਾਨ ਕਿਉਂ ਪਿੱਛੇ ਰਹਿ ਗਿਆ? ਅਸੀਂ ਜਿਹੜੇ ਵੀ ਰਾਜਨੀਤਿਕ ਲੋਕ ਆਉਂਦੇ ਆ, ਉਹ ਐਜੀਟੇਸ਼ਨ ਨੂੰ ਪ੍ਰਮੋਟ ਕਰਦੇ ਆ। ਅੱਜ ਪੰਜਾਬ ਦਾ ਜੋ ਅੱਜ ਦੇ ਹਾਲਾਤ ਹੈ, ਉਹ ਇਸੇ ਕਰਕੇ ਹੈ ਕਿ ਅਸੀਂ ਆਪਣੀ ਜ਼ਿੰਮੇਵਾਰੀ ਨੂੰ ਛੱਡ ਕੇ ਆਪਣੀ ਜ਼ਿੰਮੇਵਾਰੀ ਦੂਜਿਆਂ ਦੇ ਗਲ ਪਾਉਣ ਦੀ ਕੋਸ਼ਿਸ਼ ਕਰਦੇ। ਆਪ ਜ਼ਿੰਮੇਵਾਰ ਬਣੀਏ ਖੇਤੀ ਦੀ, ਅਸੀਂ ਜ਼ਿੰਮੇਵਾਰੀ ਲਈਏ। ਮੈਂ ਆਪ ਕਿਸਾਨ ਹਾਂ, ਮੈਂ ਆਪ ਕਹਿੰਦਾ ਕਿ ਖੇਤੀ ਘਾਟੇ ਦਾ ਸੌਦਾ ਹੈ। ਅਸੀਂ ਕੋਈ ਵੀ ਫਸਲ ਬੀਜ ਲਈਏ, ਅਸੀਂ ਮਾਰਕੀਟ 'ਚ ਪ੍ਰੋਪਰਲੀ ਵੇਚ ਨਹੀਂ ਸਕਦੇ, ਤੇ ਇਹਦਾ ਪ੍ਰਬੰਧ ਕੇਂਦਰ ਸਰਕਾਰ ਤੋਂ ਇਲਾਵਾ ਰਾਜ ਸਰਕਾਰ ਦੀ ਵੱਡੀ ਜ਼ਿੰਮੇਵਾਰੀ ਹੈ ਜਿਹਨੂੰ ਕਰਨਾ ਚਾਹੀਦਾ।
ਕਿਆ ਪੰਜਾਬ ਤੋਂ ਸਿਰਫ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ?
ਦੇਖੋ, ਇਹ ਇੱਕ ਵੱਡਾ ਸਬਜੈਕਟ ਹੈ। ਮੈਂ ਇਹ ਕਹਿੰਦਾ ਕਿ ਇਹ ਸਮੱਸਿਆ ਨਸ਼ਿਆਂ ਦੀ, ਮੈਂ ਤਾਂ ਇਸ ਗੱਲ ਤੇ ਹੈ ਕਿ ਇਤ ਮਦ ਪੀਤੇ ਨਾਨਕਾ ਬਹੁਤੇ ਖੱਟੀਏ ਵਿਕਾਰ। ਅਸੀਂ ਇਹ ਨਸ਼ਾ ਰਹਿਤ ਸਮਾਜ ਦਾ ਪੰਜਾਬ, ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਗੁਰਮਤਿ ਜਿਹੜੀ ਹੈ ਨਸ਼ਿਆਂ ਦੇ ਕਦੇ ਕਿਸੇ ਦੀ ਵੀ ਨਾਲ ਹਮਾਇਤ ਨਹੀਂ ਕਰਦੀ। ਅਸੀਂ ਤਾਂ ਨਾਮ ਖੁਮਾਰੀ ਨਾਨਕਾ ਵਾਲੇ ਲੋਕ ਹੈਗੇ ਆ। ਚੜ੍ਹਦੀ ਕਲਾ ਵਾਲਾ ਬੰਦੇ ਨੂੰ ਕਿਸੇ ਵੀ ਹੋਰ ਠੁੰਮਣੇ ਦੀ ਲੋੜ ਨਹੀਂ ਹੁੰਦੀ। ਅਸੀਂ ਦਿਨ ਵੀ ਸ਼ੁਰੂ ਕਰਦੇ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਸੋ ਸਾਡਾ ਤਾਂ ਇੱਕ ਗੁਰਮਤਿ ਦਾ ਆਪਣਾ ਸਿਧਾਂਤ ਹੈਗਾ, ਪੰਜਾਬ ਚੜ੍ਹਦੀ ਕਲਾ 'ਚ ਹੋਵੇ, ਪੰਜਾਬ ਅੱਗੇ ਵਧੇ, ਤੇ ਉਹ ਜਿਹੜੇ ਸਾਡੇ ਪਹਿਲੇ ਪੰਜਾਬੀ ਜਿਵੇਂ ਕਰਦੇ ਸੀ, ਅਸੀਂ ਆਪਣੇ ਉਹਨਾਂ ਬਜ਼ੁਰਗਾਂ ਨੂੰ ਵੇਖੀਏ ਤੇ ਉਹਨਾਂ ਨੂੰ ਲੈ ਕੇ ਚੱਲੀਏ। ਪੰਜਾਬ ਨਸ਼ਾ ਮੁਕਤ ਹੋਣਾ ਚਾਹੀਦਾ ਹੈ। ਇੱਕ ਨਸ਼ੇ ਨੂੰ ਛੱਡ ਕੇ ਦੂਜੇ ਨਸ਼ੇ ਤੇ ਲਾ ਦਈਏ, ਦੂਜੇ ਤੇ ਛੱਡ ਕੇ ਤੀਜੇ ਨੂੰ ਲਾ ਦਈਏ, ਇਹ ਗੱਲ ਜਿਹੜੀ ਹੈ ਮੈਂ ਸਮਝਦਾ ਇਹਦੇ ਤੋਂ ਆਪਾਂ ਨੂੰ ਸਾਰੇ ਸਮਾਜ ਨੂੰ ਬਹਿ ਕੇ ਚਿੰਤਨ ਕਰਨਾ ਚਾਹੀਦਾ। There should be no shortcut method.
Sir, ਆਖਰੀ ਸਵਾਲ ਹੈ ਜੀ, ਦਿੱਲੀ ਦੇ ਵਿੱਚ ਜਿਹੜੇ ਆਮ ਆਦਮੀ ਦੇ ਪਾਰਟੀ ਦੇ ਵਿਧਾਇਕ ਹੈ, ਉਹ ਬੀਜੇਪੀ ਨੂੰ ਗੋਸ ਨੇ ਪੱਚੀ ਸੌ ਰੁਪਇਆ ਪੈਨਸ਼ਨ ਮਹਿਲਾ ਨੂੰ ਜਾਰੀ ਕੀਤਾ ਜਾਵੇ, ਜਦਕਿ ਪੰਜਾਬ 'ਚ ਤਿੰਨ ਸਾਲ ਹੋ ਗਏ।
ਗੱਲ ਇਹ ਹੈ, ਝਾੜੂ ਦੋ ਕੰਮ ਕਰਦਾ ਹੈ। ਇੱਕ ਤਾਂ ਸਮਾਜ ਦੀ ਸਫਾਈ ਕਰਦਾ ਗਰਾਊਂਡ ਤੇ, ਇੱਕ ਗੰਦ ਇਕੱਠਾ ਵੀ ਕਰਦਾ। ਸਾਡੇ ਪੰਜਾਬੀਆਂ ਤੋਂ ਕਿਤੇ ਗੰਦ ਇਕੱਠਾ ਹੋ ਕੇ ਅਸੈਂਬਲੀ 'ਚ ਚਲਾ ਗਿਆ। ਇਸੇ ਕਰਕੇ ਐਮਐਲਏ ਸਾਹਿਬਾਨ ਦੇ ਜੀਵਨ ਤੇ ਉਹਨਾਂ ਤੋਂ ਟਰੱਕ ਯੂਨੀਅਨ ਤੋਂ ਪੈਸੇ ਲੈਣ ਦੇ ਹਰ ਤਰ੍ਹਾਂ ਦੇ ਦੋਸ਼ ਲੱਗ ਰਹੇ ਆ। ਸਰਕਾਰ ਆਪਣੀ ਸਫਾਈ ਕਰੇ ਨਾ, ਤੇ ਫੇਰ ਅੱਗੇ ਗੱਲ ਹੋਏਗੀ। ਸੋ ਇਹ ਗੱਲਾਂ ਕਰਨੀਆਂ ਜਿਹੜੀਆਂ ਨਾ ਉਹ ਬੇਕਾਰ ਹੈਗੀਆਂ। ਭਾਰਤੀ ਜਨਤਾ ਪਾਰਟੀ ਇਸ ਗੱਲ ਦੀ ਗਰੰਟੀ ਲੈਂਦੀ ਹੈ ਕਿ ਜਿਹੜੀ ਗੱਲ ਮੂੰਹ ਤੋਂ ਕੱਢੀ ਜਾਏਗੀ, ਉਹ ਪੂਰੀ ਕੀਤੀ ਜਾਏਗੀ।